ਪੰਜਾਬੀ ਖਾਸ ਕਰਕੇ ਸਿੱਖ ਗਏ ਹੈ, ਉਹਨਾਂ ਨੇ ਆਪਣੀ ਵੱਖਰੀ ਪਛਾਣ ਛੱਡੀ ਹੈ, ਪਰ ਜੇ ਧਾਰਮਿਕ ਤੌਰ ਤੇ ਦੇਖਿਆ ਜਾਵੇ ਤਾਂ ਤੁਸੀਂ ਘੱਟ ਗਿਣਤੀ ਦੇ ਵਿੱਚ ਹੈ।
ਹਾਂਜੀ, ਇਸ ਨਗਰ ਦਾ ਜਿਹੜਾ ਮੁੱਖ ਧੰਦਾ ਹੈਗਾ, ਉਹ ਹੈਗਾ ਕਿਸਾਨੀ।
ਹਾਂਜੀ।
ਇੱਥੇ ਮੱਕੀ ਦਾ ਵੀ ਖੇਤੀ ਹੁੰਦਾ ਤੇ ਮਖਾਣਾ ਜਿਹੜਾ ਹੁੰਦਾ।
ਅੱਛਾ। ਹਾਂ। ਮੈਂ ਬੰਦਰ ਸਿੰਘ ਭਾਗੂ ਮਾਜਰਾ, Shivalik TV Channel ਤੇ ਤੁਹਾਡਾ ਸਵਾਗਤ ਹੈ। ਅਸੀਂ ਹਾਂ ਮੌਜੂਦ ਸਰਦਾਰ ਨਗਰ Laksmipur,
ਇਤਿਹਾਸਿਕ ਗੁਰਦੁਆਰਾ ਗੁਰੂ ਤੇਗ ਬਹਾਦਰ।
ਇਤਿਹਾਸਕ ਨਗਰ ਗੁਰਦੁਆਰਾ ਤੇਗ ਬਹਾਦਰ ਸਾਹਿਬ, ਜ਼ਿਲ੍ਹਾ Katihaar, Bihar ਵਿੱਚ। ਸੋ ਤੁਸੀਂ ਆਮ ਤੌਰ ਤੇ ਸਾਨੂੰ ਪੰਜਾਬ ਦੇ ਵਿੱਚ ਵੱਖ-ਵੱਖ ਇਤਿਹਾਸਕ ਨਗਰਾਂ ਦੀਆਂ, ਇਤਿਹਾਸਕ ਥਾਵਾਂ ਦੀਆਂ ਜੋ ਵੀਡੀਓਜ਼ ਅਸੀਂ ਪਾਉਂਦੇ ਰਹਿੰਦੇ ਹਾਂ। ਸੋ ਅੱਜ ਤੁਹਾਨੂੰ ਇੱਕ ਅਸੀਂ ਜੋ ਅਲੱਗ ਹੀ ਚੀਜ਼ ਜੋ ਪੇਸ਼ ਕਰਨ ਜਾ ਰਹੇ ਹਾਂ, ਕਿਉਂਕਿ ਸਾਡੇ ਜੋ ਵਿਜ਼ਿਟ ਹੈ, ਸਾਡੀ ਜੋ ਯਾਤਰਾ ਹੈ, ਯਾਤਰਾ ਦੇ ਵਿੱਚ ਲਗਭਗ ਸੌ ਦੇ ਕਰੀਬ ਜੋ ਸਿੱਖ ਸੰਗਤਾਂ ਏ ਉਹ ਮੋਹਾਲੀ ਤੋਂ ਪਹੁੰਚ ਰਹੀਆਂ ਨੇ। ਔਰ ਅੱਜ ਸਾਡਾ ਜਿਹੜਾ ਪੜਾਅ ਹੈ, ਵਾਪਸੀ ਦਾ ਦੂਜਾ ਪੜਾਅ ਸਾਡਾ, ਉਹ ਇਤਿਹਾਸਕ ਨਗਰ ਸਰਦਾਰ ਨਗਰ Laksmipur ਵਿਖੇ ਹੈ, ਜਿੱਥੇ ਗੁਰੂ ਤੇਗ ਬਹਾਦਰ ਸਾਹਿਬ ਦੀ ਚਰਨ ਛੋਹ ਪ੍ਰਾਪਤ ਧਰਤੀ ਹੈ। ਸੋ ਮੇਰੇ ਨਾਲ ਨੌਜਵਾਨ ਜੋ ਨਗਰ ਦੇ ਮੌਜੂਦ ਰਹਿਣਗੇ, ਸਰਦਾਰ ਅਮਰਤ ਸਿੰਘ ਭੰਡਾਰੀ। ਅਮਰ ਸਿੰਘ ਭੰਡਾਰੀ ਜੀ, ਸਤਿ ਸ੍ਰੀ ਅਕਾਲ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸੋ ਆਨੰਦ ਮੰਗਲ ਹੈ, ਐਨ ਖੁਸ਼ ਹੈ, ਕਿਉਂਕਿ ਜੋ ਸਰਦਾਰੀ ਹੈ, ਸਰਦਾਰੀ ਜਿੱਥੇ ਵੀ ਜਾਂਦੀ ਹੈ, ਸਰਦਾਰੀ ਧੂਮਾਂ ਪਾ ਦਿੰਦੀ ਹੈ।
ਹਾਂਜੀ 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 ਹਾਂਜੀ
ਠੀਕ ਹੈ, ਸੰਸਾਰ ਦੇ ਵਿੱਚ ਜਿੱਥੇ ਵੀ ਪੰਜਾਬੀ ਖਾਸ ਕਰਕੇ ਸਿੱਖ ਗਏ ਹੈ, ਉਹਨਾਂ ਨੇ ਆਪਣੀ ਵੱਖਰੀ ਪਛਾਣ ਛੱਡੀ ਹੈ। ਇਸੇ ਤਰ੍ਹਾਂ ਤੁਸੀਂ ਇਸ ਨਗਰ ਦੇ ਵਿੱਚ ਇੱਕ ਮੈਂ ਐਂ ਸਮਝਦਾ ਵੀ ਘੱਟ ਗਿਣਤੀ ਹੋਣ ਦੇ ਨਾਤੇ, ਕਿਉਂਕਿ ਘੱਟ ਗਿਣਤੀ ਹੋਵੇ, ਕਿਉਂਕਿ ਸਾਰੇ ਬਿਹਾਰ ਦੇ ਵਿੱਚ ਅਸੀਂ ਨਹੀਂ ਕਹਿੰਦੇ ਉਹ ਵੀ ਸਾਡੇ ਭਰਾ ਏ, ਜੋ ਹਿੰਦੂ ਮੁਸਲਮ ਉਹ ਵੀ ਸਾਡੇ ਭਰਾ ਏ, ਪਰ ਜੇ ਧਾਰਮਿਕ ਤੌਰ ਤੇ ਦੇਖਿਆ ਜਾਵੇ ਤਾਂ ਤੁਸੀਂ ਘੱਟ ਗਿਣਤੀ ਦੇ ਵਿੱਚ ਹੈ।
ਹਾਂਜੀ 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 ਹਾਂਜੀ।
ਸੋ ਗੱਲਬਾਤ ਕਰਾਂਗੇ ਤੁਹਾਡੇ ਨਾਲ, ਤੁਹਾਡੇ ਕਿਸ ਤਰ੍ਹਾਂ ਦੇ ਕਿੱਤੇ ਨੇ ਉਰੇ, ਕਿਸ ਤਰ੍ਹਾਂ ਦਾ ਪ੍ਰੋਫੈਸ਼ਨ ਹੈ, ਕਿਉਂਕਿ ਰੋਟੀ ਦੀ ਹਰ ਇੱਕ ਹਰ ਇੱਕ ਨੂੰ ਲੋੜ ਹੈ ਰੋਟੀ ਦੀ, ਹਰ ਇਨਸਾਨ ਨੂੰ ਰੋਟੀ ਦੀ ਲੋੜ ਹੈ।
ਹਾਂਜੀ।
ਅਸੀਂ ਰੋਟੀ ਨਾਲ ਜੁੜੇ ਹੋਏ ਹੈ, ਜੇ ਸਾਡੇ ਢਿੱਡ ਵਿੱਚ ਰੋਟੀ ਜਾਂਦੀ ਤਾਂ ਕੋਈ ਅਗਲਾ ਕੰਮ ਹੁੰਦਾ, ਤਾਂ ਹੀ ਅਸੀਂ ਕੋਈ ਹੋਰ ਕੰਮ ਕਰ ਸਕਦੇ ਹਾਂ।
ਹਾਂਜੀ। ਹਾਂਜੀ।
ਸੋ ਇਸ ਨਗਰ ਦਾ ਮੁੱਖ ਧੰਦਾ ਜਿਹੜਾ ਏ ਉਹ ਕੀ ਹੈ?
ਇਸ ਨਗਰ ਦਾ ਜਿਹੜਾ ਮੁੱਖ ਧੰਦਾ ਹੈਗਾ, ਉਹ ਹੈਗਾ ਕਿਸਾਨੀ।
ਹਾਂਜੀ।
ਇੱਥੇ ਮੱਕੀ ਦਾ ਵੀ ਖੇਤੀ ਹੁੰਦਾ ਤੇ ਮਖਾਣਾ ਜਿਹੜਾ ਹੁੰਦਾ, ਉਹਦਾ ਖੇਤੀ ਹੁੰਦਾ ਇੱਥੇ।
ਅੱਛਾ। ਹਾਂ। ਅੱਛਾ।
ਗੇਹੂੰ ਦਾ ਵੀ ਖੇਤੀ ਹੁੰਦਾ, ਠੀਕ ਹੈ।
ਹਾਂ।
ਤੇ ਇੱਥੇ ਫਸਲ ਤੇ ਹਰੇਕ ਫਸਲ ਹੁੰਦਾ ਇੱਥੇ।
ਅੱਛਾ।
ਹਰੇਕ ਹਰੇਕ ਕਿਸਮ ਦਾ।
ਹਾਂ।
ਲੇਕਿਨ ਹੁਣ ਮੁੱਖ ਫਸਲ ਹੈਗਾ ਮੱਕੀ ਤੇ ਮਖਾਣਾ।
ਮੱਕੀ ਤੇ ਮਖਾਣਾ।
ਮਖਾਣਾ ਇਹ।
ਜਿਹੜਾ ਮਖਾਣਾ ਏ, ਮਖਾਣਾ ਤੁਸੀਂ ਮੰਨੋ ਚੈਨਲ ਤੇ ਦੇਖ ਰਹੀਆਂ ਬੀਬੀਆਂ ਵੀ ਦੇਖ ਰਹੀਆਂ, ਬਜ਼ੁਰਗ ਵੀ ਦੇਖ ਰਹੇ ਹੈ।
ਹਾਂਜੀ।
ਮਖਾਣਾ ਆਮ ਤੌਰ ਤੇ ਆਪਾਂ ਪੰਜੀਰੀ ਦੇ ਵਿੱਚ ਵਰਤਦੇ ਆ। ਸਿਆਲ ਲੰਘ ਚੱਲਿਆ, ਸਿਆਲ ਦੇ ਵਿੱਚ ਪੰਜੀਰੀ ਬਣਦੀ, ਦਾਬੜੇ ਬਣਦੇ ਘਰਾਂ ਦੇ ਵਿੱਚ।
ਹਾਂਜੀ।
ਐ ਸਾਡੇ ਬਾਪੂ ਬਜ਼ੁਰਗ ਸ਼ਹਿਰ ਤੋਂ ਮਖਾਣਾ ਲਿਆਉਂਦੇ।
ਹਾਂਜੀ ਹਾਂਜੀ।
ਫੇਰ ਤਾਂ ਤੁਸੀਂ ਬਹੁਤ ਅਮੀਰ ਹੋਣੇ ਜਾਂ ਮਖਾਣਾ ਪੈਦਾ ਕਰਦੇ ਆ।
ਅਸੀਂ ਅਮੀਰ ਤੇ ਉਨਾ ਨਹੀਂ ਆ, ਲੇਕਿਨ ਆਪਣਾ
ਨਹੀਂ, ਮੈਂ ਵੈਸੇ ਹੀ ਗੱਲ ਕਰਦਾ ਵੀ ਜੇ ਜੇ ਮਖਾਣਾ ਪੈਦਾ ਹੋਣ ਲੱਗ ਜਾਵੇ ਤਾਂ ਬੱਲੇ ਬੱਲੇ ਹੋ ਗਈ ਫਿਰ ਤਾਂ।
ਹਾਂਜੀ। ਹਾਂਜੀ ਹਾਂਜੀ ਇੱਥੇ ਤਾਂ ਕਿਸਾਨਾਂ ਦਾ ਵੈਸੇ ਬੱਲੇ ਬੱਲੇ ਹੀ ਹੈ।
ਹਾਂਜੀ।
ਸਾਡੇ ਇੱਥੇ ਜਿਹੜੇ ਪਿੰਡ ਵਿੱਚ ਹੈ, ਉਹ ਬਹੁਤ ਸਟੈਂਡਰਡ ਨਾਲ ਰਹਿੰਦੇ ਨੇ।
ਜੀ। ਜੀ।
ਚੰਗੇ ਚੰਗੇ ਮਕਾਨ ਹੈ ਸਾਰੇ ਕੋਲ, ਠੀਕ ਹੈ।
ਹਾਂ। ਹੂੰ।
ਸਾਰੇ ਸਾਰੇ ਕੋਲ ਗੱਡੀਆਂ ਨੇ, ਸਭ ਕੁਝ ਹੈ।
ਜੀ ਜੀ।
ਕੋਈ ਚੀਜ਼ ਦਾ ਵਾਹਿਗੁਰੂ ਦਾ ਕੋਈ ਵਾਹਿਗੁਰੂ ਕੋਈ ਕਮੀ ਨਹੀਂ ਛੱਡਿਆ।
ਹਾਂ।
ਤੇ ਦੂਜੀ ਗੱਲ ਹੈ, ਅਸੀਂ ਜਿਸ ਜਿੱਥੇ ਰਹਿ ਰਹੇ ਹਾਂ, ਇਹ ਬਿਹਾਰ ਵਿੱਚ ਅਸੀਂ ਪਿੰਡ ਵਿੱਚ ਰਹਿ ਰਹੇ ਹਾਂ, ਠੀਕ ਹੈ ਜੀ।
ਜੀ ਜੀ।
ਤੇ ਪਿੰਡ ਵਿੱਚ ਕੀ ਹੈ ਕਿ ਇੱਥੇ ਕੋਈ ਚੋਰੀ ਨਹੀਂ ਹੈ, ਕੋਈ ਸਰਦਾਰ ਨਾਲ ਕੋਈ ਹਿੰਦੂ ਇੱਥੇ ਪੰਗਾਬਾਜ਼ੀ ਨਹੀਂ ਕਰਦਾ।
ਹਾਂ। ਜੀ ਜੀ।
ਅਸੀਂ ਮਤਲਬ ਜਿਸ ਤਰ੍ਹਾਂ ਰਹਿੰਦੇ ਹਾਂ, ਪੂਰੇ ਪਿਆਰ ਨਾਲ ਇੱਥੇ ਆਪਸ ਵਿੱਚ ਰਹਿੰਦੇ ਹਾਂ।
ਠੀਕ ਠੀਕ।
ਇੱਥੇ ਦਾ ਸਰਦਾਰ ਨਾਲ ਕੋਈ ਕਿਸੇ ਨਾਲ ਦੋਇਸ ਭਾਵਨਾ ਕੁਛ ਨਹੀਂ ਹੈ।
ਅੱਛਾ ਅੰਮ੍ਰਿਤਪਾਲ ਜੀ, ਜੋ ਮਤਲਬ ਮਖਾਣੇ ਦੀ ਖੇਤੀ ਕਰਦੇ ਆ, ਮਖਾਣੇ ਦੀ ਖੇਤੀ ਬਾਰੇ ਦੱਸੋ ਵੀ ਮਖਾਣੇ ਦੀ ਖੇਤੀ ਕਿਸ ਤਰ੍ਹਾਂ ਹੁੰਦੀ ਹੈ?
ਹਾਂਜੀ। ਮਖਾਣੇ ਦੀ ਖੇਤੀ ਹੁਣ ਜਰਾ ਹੈ, ਹੁਣ ਤੁਹਾਡਾ ਸਰਸੋਂ ਜਰਾ ਹੈਗਾ, ਸਰਸੋਂ ਕੱਟ ਕੇ, ਵੱਢ ਕੇ, ਹਟਾ ਕੇ, ਹੁਣ ਖੇਤੀ ਸਫਾਈ ਕਰਕੇ ਹੁਣ ਪਾਣੀ ਪੈ ਰਿਹਾ।
ਹੂੰ। ਹਾਂ। ਅੱਛਾ।
ਉਹਨਾਂ ਦਾ ਹੁਣ ਬੀਜ ਬੀਜਿਆ ਜਾ ਰਿਹਾ ਮਖਾਣਾ।
ਮਖਾਣਾ। ਅੱਛਾ।
ਤੇ ਇਹ ਹੁਣ ਚਾਰ ਮਹੀਨੇ ਦੇ ਬਾਅਦ, ਠੀਕ ਹੈ, ਇਹ ਜੂਨ ਜੁਲਾਈ ਵਿੱਚ ਜੁਲਾਈ ਵਿੱਚ ਇਹਦਾ ਫਿਰ ਇਹਦਾ ਫਲ ਲੱਗਦਾ ਮਕਾਨ।
ਹੂੰ। ਹੂੰ। ਮਖਾਣ ਦੇ ਮਖਾਣਾ।
ਇਹਦੇ ਵੱਡੇ ਵੱਡੇ ਪੱਤੇ ਹੁੰਦੇ ਨੇ, ਉਹਦੇ ਵਿੱਚ ਕੰਡੇ ਹੁੰਦੇ ਨੇ ਥੱਲੋਂ, ਉਹਦੇ ਵਿੱਚ ਵੱਡੇ ਵੱਡੇ ਫਲ ਹੁੰਦੇ ਨੇ, ਫਲ ਵਿੱਚ ਛੋਟੇ ਛੋਟੇ ਬੀਜ ਹੁੰਦੇ ਨੇ, ਗੋਲ ਗੋਲ, ਜਿਵੇਂ ਕਾਂਚ ਦੇ ਜਿਵੇਂ ਗੁੱਲੀ ਹੁੰਦਾ ਉਸ ਟਾਈਪ ਦਾ।
ਅੱਛਾ ਜੀ। ਹਾਂ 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 ਹਾਂ। ਹਾਂਜੀ ਹਾਂਜੀ। ਜੀ ਜੀ। ਹਾਂ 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 ਹਾਂ।
ਤੇ ਉਹ ਜਦੋਂ ਗਲ ਜਾਂਦਾ ਤੇ ਉਹ ਪਾਣੀ ਦੇ ਥੱਲੇ ਆ ਜਾਂਦਾ।
ਹਾਂ ਹਾਂ
ਫਿਰ ਉਹ ਉਹ ਜਦੋਂ ਉਹਦਾ ਪੂਰਾ ਸਮੇਂ ਹੋ ਗਿਆ, ਉਹ ਵੀ ਦਰਖਤ ਗਲ ਜਾਂਦਾ, ਪੱਤੇ ਵੀ ਗਲ ਜਾਂਦਾ।
ਹਾਂ। ਅੱਛਾ।
ਫਿਰ ਇੱਥੇ ਦਾ ਜਿਹੜੇ ਛੋਟੇ ਜਾਤੀ ਦਾ ਜਿਹੜਾ ਲੋਕ ਹੈ, ਜਿਵੇਂ ਆਦੀਵਾਸੀ ਹੈ, ਜਿਵੇਂ ਰੀਸੀ ਹੈ, ਇਹ ਲੋਕ ਫਿਰ ਉਸ ਨੂੰ ਕੱਢਦੇ ਨੇ।
ਹਾਂ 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 ਹਾਂ। ਠੀਕ ਹੈ। ਅੱਛਾ।
ਕੱਢ ਕੇ ਫਿਰ ਉਹਦਾ ਸਾਫ ਸਫਾਈ ਹੁੰਦਾ।
ਹੂੰ
ਸਾਫ ਸਫਾਈ ਕਰਨ ਦੇ ਬਾਅਦ ਉਹਦੇ ਵਿੱਚ ਜਿਵੇਂ ਕੱਜਲ, ਜਿਵੇਂ ਹਰੇ ਰੰਗ ਦਾ ਹੁੰਦਾ, ਉਹ ਲੱਗਿਆ ਹੁੰਦਾ, ਉਹਦੀ ਸਾਫ ਸਫਾਈ ਕਰਦਾ, ਮਿੱਟੀ ਸਫ ਸਫਾਈ ਕਰਦੇ ਨੇ।
ਹੂੰ ਹੂੰ। ਅੱਛਾ। ਹੂੰ ਹਾਂ।
ਫਿਰ ਉਹਨੂੰ ਸੁਕਾਉਂਦੇ ਨੇ ਧੁੱਪ ਵਿੱਚ।
ਅੱਛਾ।
ਸੁੱਕਣ ਦੇ ਬਾਅਦ ਉਹਦੇ ਚਾਰ ਚੁੱਲ੍ਹਾ ਹੁੰਦੇ ਨੇ।
ਅੱਛਾ ਜੀ।
ਚਾਰ ਚੁੱਲ੍ਹੇ ਵਿੱਚ ਚਾਰ ਬੰਦੇ ਬੈਠਦੇ ਨੇ।
ਹਾਂ।
ਇੱਕ ਬੰਦੇ ਹੋਰ ਪੰਜ ਬੰਦੇ ਨੇ।
ਅੱਛਾ।
ਇੱਕ ਇੱਧਰ ਉਹਨੂੰ ਗਰਮ ਕਰਦੇ ਗਿਆ, ਦੂਜੇ ਵਿੱਚ ਦੂਜੇ, ਤੀਜੇ ਵਿੱਚ ਤੀਜੇ, ਚੌਥੇ ਵਿੱਚ, ਫਿਰ ਪੰਜਵੇਂ ਵਿੱਚ ਜਦੋਂ ਗਿਆ, ਉਹ ਫਿਰ ਮੋਟਾ ਸੋਟਾ ਰੱਖਦਾ, ਉਹਦੇ ਵਿੱਚ ਸੋਟਾ ਕੱਸ ਕੇ ਚਲਾਉਂਦਾ, ਜਿੰਨਾ ਚੋਟ ਪੈਂਦਾ ਉਹਦੇ ਵਿੱਚ ਉਨਾ ਉਹ ਵੱਡਾ ਸਾਈਜ਼ ਨਿਕਲਦਾ, ਫੁੱਲਦਾ।
ਹਾਂ ਹਾਂ। ਅੱਛਾ। ਹੂੰ ਹੂੰ। ਅੱਛਾ, ਫੁੱਲ ਦਾ। ਹਾਂ।
ਉਹ ਉਹ ਚਾਰ ਪੰਜ ਕੁਆਲਿਟੀ ਉਹਦੇ ਵਿੱਚ ਕੱਢਿਆ ਜਾਂਦਾ।
ਅੱਛਾ।
ਅਤੇ ਜਿਹੜਾ ਸੁਪਰ ਕੁਆਲਿਟੀ ਹੁੰਦਾ ਉਹ ਪੰਦਰਾਂ ਸੌ ਰੁਪਇਆ ਉਹ ਕੇ ਜੀ ਜਾਂਦਾ।
ਹਾਂ ਹਾਂ।
ਉਹ ਇੱਥੇ ਇੰਡੀਆ ਵਿੱਚ ਨਹੀਂ, ਉਹ ਦੁਬਈ ਉਬਈ ਨਿਕਲ ਜਾਂਦਾ ਉਹ।
ਅੱਛਾ।
ਅਤੇ ਇੱਥੇ ਜਰਾ ਤੀਜਾ ਜਿਹੜਾ ਕੁਆਲਿਟੀ ਹੈ, ਠੀਕ ਹੈ, ਉਹ ਉਹ ਫਿਰ ਇੱਥੇ ਜਿਹੜਾ ਹੈਗਾ ਉਹ ਇੱਥੇ ਅੱਠ ਸੌ ਰੁਪਏ ਉਹਦਾ ਹੈਗਾ, ਅਤੇ ਸ਼ਹਿਰ ਵਿੱਚ ਉਹ ਬਾਰਾਂ ਸੌ ਪੰਦਰਾਂ ਸੌ ਪੈਕੇਟ ਪੈਕਿੰਗ ਹੁੰਦਾ ਦੋ ਸੌ ਗ੍ਰਾਮ ਦਾ, ਉਹ ਬਾਰਾਂ ਸੌ ਪੰਦਰਾਂ ਸੌ ਰੁਪਏ ਕਿਲੋ ਵਿਕਰੀ ਹੁੰਦਾ।
ਹਾਂ ਹਾਂ ਹਾਂ। ਜੀ। ਅੱਛਾ। ਅੱਛਾ, ਜਿਹੜੀ ਆਪਾਂ ਖੇਤੀ ਕਰਦੇ ਹਾਂ, ਜਿਸ ਤਰ੍ਹਾਂ ਸਪੋਜ਼ ਕਰਿਆ ਵੀ ਆਪਾਂ ਨੇ ਇੱਕ ਏਕੜ ਵਿੱਚ ਬੀਜ ਲਿਆ ਮਖਾਣਾ, ਇੱਕ ਏਕੜ ਦੇ ਵਿੱਚ ਕਿੰਨਾ ਕੁ ਜਿਹੜਾ ਉਹਦਾ ਨਿਕਾਲ ਨਿਕਲ ਆਉਂਦਾ ਹੈ?
ਹਾਂਜੀ ਹਾਂਜੀ। ਇੱਕ ਏਕੜ ਵਿੱਚ ਘੱਟੋ ਘੱਟ ਰੱਖੋ ਵੀਹ ਕੁਇੰਟਲ ਮਾਲ ਨਿਕਲਦਾ, ਪੰਦਰਾਂ ਕੁਇੰਟਲ, ਵੀਹ ਕੁਇੰਟਲ।
ਸੋ ਇੱਥੇ ਦਰਸ਼ਕ ਇਹ ਵੀ ਦੇਖਦੇ ਹੋਣਗੇ ਵੀ ਆਪਾਂ ਜੀਰੀ ਦੇ ਨਾਲ ਆੜੀ ਲਾਈ ਵੀ ਹੈ, ਆਪਾਂ ਝੋਨੇ ਦੇ ਨਾਲ ਆੜੀ ਲਾਈ ਵੀ ਹੈ। ਅਗਰ ਆਪਾਂ ਕੈਸ਼ ਪ੍ਰਾਈਜ਼ ਜੋ ਹੈਗੀਆਂ, ਜੋ ਕੈਸ਼ ਵਾਲੀਆਂ ਪ੍ਰੋਡਕਟ ਹੈ, ਆਪਾਂ ਉਹਨਾਂ 'ਤੇ ਅੱਖਾਂ ਮੀਚੀ ਬੈਠੇ ਹੈ। ਸੋ ਤੁਸੀਂ ਮੈਨੂੰ ਜਿੱਥੇ ਵੀ ਦੇਖਦੇ, ਆਹ ਵੀਡੀਓ ਜਿਹੜੇ ਵੀਰ ਦੀ ਆ ਧਿਆਨ ਨਾਲ ਦੇਖੋ ਬਈ ਇੱਕ ਏਕੜ ਦੇ ਵਿੱਚ ਕਿੰਨੇ ਕੁਇੰਟਲ?
ਇੱਥੇ ਪੰਦਰਾਂ ਤੇ ਵੀਹ ਕੁਇੰਟਲ ਹੁੰਦਾ।
ਪੰਦਰਾਂ ਤੇ ਵੀਹ ਕੁਇੰਟਲ। ਔਰ ਦੋ ਸੌ ਗ੍ਰਾਮ ਦਾ ਪੈਕਟ ਕਿੰਨੇ ਦਾ?
ਦੋ ਸੌ ਗ੍ਰਾਮ ਦਾ ਪੈਕੇਟ ਜਿਹੜਾ ਸ਼ਹਿਰ ਵਿੱਚ ਵਿਕਦਾ ਉਹ ਤਿੰਨ ਸੌ ਸਾਢੇ ਤਿੰਨ ਸੌ ਦਾ ਵਿਕਦਾ।
ਹਾਂ, ਤਿੰਨ ਸੌ, ਸਾਢੇ ਤਿੰਨ ਸੌ ਦਾ। ਜੇ ਪੰਜਾਬ ਦੇ ਵਿੱਚ ਵੀ ਯਾਰ ਜਿੱਥੇ ਵੀ ਕਿਸਾਨ ਬੈਠਾ ਮੈਨੂੰ ਦੇਖਦਾ ਏ, ਸਾਡੀ ਇਸ ਵੀਡੀਓ ਨੂੰ ਦੇਖਦਾ, ਜੇ ਇਸ ਤਰ੍ਹਾਂ ਦੀ ਖੇਤੀ ਕਰੋਗੇ ਤਾਂ ਮੇਰਾ ਖਿਆਲ ਹੈ ਇਨਕਲਾਬ ਨਹੀਂ ਆ ਜਾਊਗਾ।
ਹਾਂਜੀ ਹਾਂਜੀ ਹਾਂਜੀ।
ਹੈਂ? ਸੋ ਜਿਸ ਤਰ੍ਹਾਂ ਤੁਸੀਂ ਇਸ ਤਰ੍ਹਾਂ ਦੀਆਂ ਖੇਤੀ ਕਰਦੇ, ਇਹ ਖੇਤੀ ਤੁਹਾਨੂੰ ਕਿਹਨੇ ਦੱਸਿਆ ਵੀ ਮਖਾਣੇ ਦੀ ਖੇਤੀ ਕਰਨੀ ਹੈ?
ਇਹ ਇਹ ਮਖਾਣੇ ਦੀ ਖੇਤੀ ਇਹ ਜਿਹੜਾ ਇੱਥੇ ਦਾ ਜਿਹੜਾ ਪੂਰਵਜ ਲੋਕ ਨੇ ਪਹਿਲੇ, ਉਹ ਲੋਕ ਕਰਦੇ ਆ ਰਹੇ ਨੇ।
ਪਹਿਲੇ? ਹਾਂ।
ਇਹ ਪਹਿਲੇ ਦਰਭੰਗਾ ਹੁੰਦਾ ਸੀ, ਦਰਭੰਗਾ ਦੇ ਬਾਅਦ ਫਿਰ ਇਸ ਇਲਾਕੇ ਦਾ ਮਿੱਟੀ ਜਾਂਚ ਹੋਇਆ।
ਅੱਛਾ ਜੀ। ਹੂੰ।
ਅਤੇ ਅੱਜ ਤੋਂ ਚਾਲੀ ਸਾਲ, ਮੇਰਾ ਉਮਰ ਹੋ ਗਿਆ ਪਚਪਨ ਬਰਸ, ਮੈਂ ਦਸ ਸਾਲ ਦੇ ਪੈਂਤਾਲੀ ਸਾਲ ਤੋਂ ਤਾਂ ਮੈਂ ਖੇਤੀ ਦੇਖ ਰਿਹਾ ਇੱਥੇ ਇੱਥੇ ਕਰਦੇ ਹੋਏ।
ਹੂੰ। ਹਾਂ। ਅੱਛਾ। ਹੂੰ।
ਅਤੇ ਉਹਨਾਂ ਇਸ ਖੇਤੀ ਦਾ ਉਹਨਾਂ ਮਤਲਬ ਉਸ ਸਮੇਂ ਪ੍ਰਚਲ ਪ੍ਰਚਲ ਹਾਂ ਪ੍ਰਚਲਨ ਦੇ 'ਚ ਡਿਵਲਪ ਨਹੀਂ ਸੀ।
ਡਿਵੈਲਪਮੈਂਟ ਡਿਵੈਲਪਮੈਂਟ ਨਹੀਂ ਥੀ, ਨਹੀਂ ਥਾ।
ਹਾਂ, ਅਤੇ ਹੁਣ ਜਰਾ ਹੈਗਾ ਜਿਉਂ ਜਿਉਂ ਬੰਦੇ ਨੂੰ ਸਮਝ ਆਇਆ ਅਤੇ ਉਹ ਕਿ ਇਹਦੇ ਵਿੱਚ ਬਹੁਤ ਸਭ ਵਿਟਾਮਿਨ ਹੁੰਦੇ ਨੇ, ਅਤੇ ਇਸ ਕਰਕੇ ਫਿਰ ਵਿਦੇਸ਼ ਸਪਲਾਈ ਹੋਣਾ ਸ਼ੁਰੂ ਹੋ ਗਿਆ।
ਹਾਂ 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 ਹਾਂ, ਬਹੁਤ ਵਿਟਾਮਿਨ ਹੁੰਦੇ। ਹਾਂ
ਜਦੋਂ ਪਾਕਿਸਤਾਨ ਦਾ ਬਾਰਡਰ ਖੁੱਲ੍ਹ ਜਾਵੇ ਤਾਂ ਢਾਈ ਢਾਈ ਹਜ਼ਾਰ ਰੁਪਏ ਕਿਲੋ ਹੋ ਜਾਣਾ ਫਿਰ, ਠੀਕ ਹੈ।
ਹਾਂ, ਕਿਲੋ ਹੋ ਜਾਏਗਾ। ਹਾਂ
ਅਤੇ ਪਾਕਿਸਤਾਨ ਦਾ ਬਾਰਡਰ ਹੁਣ ਬੰਦ ਹੈ, ਫਿਰ ਵੀ ਇਹ ਬਾਰਾਂ ਸੌ ਪੰਦਰਾਂ ਸੌ ਰੁਪਏ ਕਿਲੋ ਸ਼ਹਿਰ ਵਿੱਚ ਵਿਕ ਰਹੇ ਨੇ।
ਹਾਂ। ਹੂੰ।
ਇੱਥੇ ਅੱਠ ਸੌ ਨੌ ਸੌ ਰੁਪਏ ਕੇ ਜੀ ਇੱਥੇ ਜਾਂਦੇ ਨੇ।
ਕਿੰਨੇ ਕੁ ਲੋਕ ਜਿਹੜੇ ਇੱਥੇ ਮਖਾਣੇ ਦੀ ਖੇਤੀ ਕਰਦੇ ਇਸ ਇਲਾਕੇ ਦੇ ਵਿੱਚ, ਕਿੰਨੇ ਕੁ ਲੋਕ ਆ ਜਿਹੜੇ ਖੇਤੀ ਕਰਦੇ ਹੋਣੇ?
ਇੱਥੇ ਇੱਥੇ ਜਿੰਨੇ ਵੀ ਹੈ ਇਸ ਇਲਾਕੇ ਵਿੱਚ ਲਗਭਗ ਇੱਕ ਸੌ ਬੰਦੇ ਹੈ ਅਤੇ ਚਾਲੀ ਬੰਦੇ ਇਹ ਖੇਤੀ ਕਰਦਾ।
ਹਾਂ। ਅੱਛਾ।
ਸੋ ਇੱਥੇ ਸਰਕਾਰਾਂ ਨੂੰ ਅਸੀਂ ਇਹ ਵੀ ਬੇਨਤੀ ਕਰਦੇ ਹਾਂ ਸਰਕਾਰਾਂ ਨੂੰ ਵੀ ਦੇਖੋ, ਇਹ ਕਿਸਾਨ ਹੈ ਜਿਹੜੇ ਇੱਕ ਵਧੀਆ ਪ੍ਰੋਡਕਟ ਦੀ ਖੇਤੀ ਕਰਦੇ ਨੇ, ਮਖਾਣੇ ਦੀ ਖੇਤੀ ਕਰਦੇ ਨੇ। ਅਗਰ ਸਾਡੀਆਂ ਸਰਕਾਰਾਂ, ਭਾਵੇਂ ਸੈਂਟਰ ਸਰਕਾਰ ਹੋਵੇ ਭਾਵੇਂ ਸਟੇਟ ਸਰਕਾਰ ਹੋਵੇ, ਇਹਨਾਂ ਨੂੰ ਅਪਰੂਵਲ ਦੇ ਦੇਵੇ ਬਾਹਰ ਵਪਾਰ ਕਰਨ ਦੀ, ਪਾਕਿਸਤਾਨ ਨਾਲ ਵਪਾਰ ਕਰਨ ਦੀ ਅਪਰੂਵਲ ਦੇ ਦੇਵੇ, ਜਾਂ ਸਾਡੀਆਂ ਸਰਕਾਰਾਂ ਲਾਂਘੇ ਖੋਲ੍ਹ ਦੇਣ, ਤਾਂ ਇੱਕ ਬਹੁਤ ਹੀ ਵਧੀਆ ਕੰਮ ਹੋਏਗਾ।
ਕੰਮ ਹੋਏਗਾ, ਹਾਂਜੀ।
ਸੋ ਹੋਰ ਕਿਸ ਤਰ੍ਹਾਂ ਦੀਆਂ ਖੇਤੀਆਂ ਚੱਲਦੀਆਂ ਉੱਤੇ ਉਰੇ?
ਇੱਥੇ ਮੱਕੀ ਦਾ ਖੇਤੀ ਸਭ ਤੋਂ ਵੱਧ ਹੁੰਦਾ।
ਹਾਂ, ਅੱਛਾ।
ਹਾਂਜੀ, ਮੱਕੀ ਦਾ ਖੇਤੀ ਹੁੰਦਾ।
ਹਾਂ।
ਜਿਹੜਾ ਮਾਰਚ ਮਹੀਨੇ ਵਿੱਚ ਮੱਕੀ ਨਿਕਲਣਾ ਸ਼ੁਰੂ ਹੋ ਜਾਣਾ, ਉਹਨਾਂ ਦਾ ਭਾਅ ਹੋ ਜਾਏਗਾ ਬਾਈ ਸੌ ਤੇਈ ਸੌ ਰੁਪਇਆ ਕੁਇੰਟਲ।
ਅੱਛਾ। ਹਾਂ।
ਠੀਕ ਹੈ।
ਹਾਂ।
ਫਿਰ ਜਿਉਂ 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 ਮਾਲ ਵੱਧ ਨਿਕਲਣਾ ਸ਼ੁਰੂ ਹੋ ਜਾਏਗਾ, ਫਿਰ ਉਹ ਸੋਲਾਂ ਸੌ ਸਤਰਾਂ ਸੌ ਰੁਪਏ ਕੁਇੰਟਲ।
ਹਾਂ ਹਾਂ। ਆ ਥੋੜਾ ਘੱਟ ਘੱਟ ਜਾਂਦਾ, ਘੱਟ ਜਾਂਦਾ।
ਹਾਂ ਹਾਂ ਬਸ ਠੀਕ ਹੈ।
ਅੱਛਾ, ਜੋ ਪਾਣੀ ਦਾ ਸਿਸਟਮ ਹੈ, ਇਰੀਗੇਸ਼ਨ ਸਿਸਟਮ ਹੈ ਜੋ, ਉਹ ਕਿਸ ਤਰ੍ਹਾਂ ਦਾ ਹੈ?
ਇੱਥੇ ਇੱਥੇ ਸਾਡੇ ਜਿਹੜੇ ਇੱਥੇ ਘਰ ਦਾ ਨਲਕਾ ਹੈ, ਇਹ ਵੀਹ ਫੀਟ ਵਿੱਚ ਪਾਣੀ ਨਿਕਲਦਾ।
ਹਾਂ, ਜੋ ਖੇਤ ਬੱਚਾ ਮੋਟਰ?
ਖੇਤ ਖੇਤ ਪੰਜਾਹ ਪੰਜਾਹ ਫੀਟ ਦਾ ਕਰਦਾ ਉੱਥੇ।
ਅੱਛਾ,
ਪੰਜਾਹ ਫੀਟ ਵਿੱਚ ਜਿੰਨਾ ਮਰਜ਼ੀ ਤੁਸੀਂ ਪਾਣੀ ਕੱਢ ਸਕਦੇ ਹੋ ਮੋਟਰ ਲਾ ਕੇ।
ਮੋਟਰ ਲਾ ਕੇ। ਤੇ ਸਰਕਾਰ ਵੱਲੋਂ ਕੋਈ ਸਬਸਿਡੀ ਮੋਟਰ ਦੀ, ਬਿਜਲੀ ਦੀ?
ਸਰਕਾਰ ਵੱਲੋਂ ਕੋਈ ਸਬਸਿਡੀ ਨਹੀਂ ਹੈ। ਨਹੀਂ ਨਹੀਂ ਹੈ ਨਾ। ਬਿਜਲੀ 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 ਦਾ ਸਬਸਿਡੀ ਹੈ,
ਹਾਂ, ਬਿਜਲੀ ਕੀ ਕਿਤਨੀ ਕੁ ਹੈ?
ਇਹਨਾਂ ਇਹਨਾਂ ਤਾਂ ਮੈਂ ਨਹੀਂ ਦੱਸ ਸਕਦਾ।
ਅੱਛਾ, ਯਾਨੀ ਥੋੜ੍ਹੀ ਹੈ, ਥੋੜ੍ਹੀ ਹੈ।
ਠੀਕ ਹੈ, ਹਾਂ ਹਾਂ ਹਾਂ।
ਤੇ ਹੋਰ ਜਿਹੜੀਆਂ ਖਾਦਾਂ ਹੈ, ਆਪਾਂ ਕੀੜੇ ਮਾਰ ਦਵਾਈਆਂ ਲੈਂਦੇ, ਖਾਦਾਂ ਲੈਂਦੇ, ਉਹਨਾਂ ਦੀ ਸਬਸਿਡੀ ਕੋਈ ਹੈ, ਰਿਆਇਤ?
ਨਹੀਂ ਨਹੀਂ, ਕੋਈ ਰਿਆਇਤ ਨਹੀਂ।
ਉਹਨਾਂ ਦੀ ਕੋਈ ਰਿਆਇਤ ਨਹੀਂ। ਠੀਕ ਹੈ। ਤੇ ਹੋਰ ਕਿਸ ਤਰ੍ਹਾਂ ਦੇ ਧੰਦੇ ਆ ਪਿੰਡ ਦੇ, ਨਗਰ ਦੇ, ਇਲਾਕੇ ਦੇ ਲੋਕਾਂ ਦੇ?
ਇੱਥੇ ਦਾ ਲੋਕ ਜਿਹੜਾ ਹੈਗਾ ਆਪਣੀ ਆਪਣੀ ਗੱਡੀਆਂ ਵੀ ਨੇ, ਠੀਕ ਹੈ।
ਹੂੰ ਹੂੰ
ਹੋਟਲ ਦਾ ਕਾਰੋਬਾਰ ਸਰਦਾਰ ਦਾ। ਇੱਥੇ ਜਿੰਨੇ ਵੀ ਮੁੰਡੇ ਨੇ, ਕੁਛ ਤੇ ਪਹਿਲੇ ਗਿਆਨੀ ਲਾਈਨ ਵਿੱਚ ਸੀ, ਸੇਵਾਦਾਰੀ ਗਿਆਨੀ ਲਾਈਨ ਵਿੱਚ।
ਹਾਂ ਹਾਂ ਹਾਂ
ਉੱਥੇ ਕਮੇਟੀਆਂ ਨੇ ਇਹਨਾਂ ਨੂੰ ਸਹੀ ਤਰ੍ਹਾਂ ਤਨਖਾਹ ਨਹੀਂ ਦੇਣਾ, ਇਹ ਉਹਨਾਂ ਦੇ ਨਾਲ ਥੋੜ੍ਹਾ ਜਿਹਾ ਵਰਤਾਓ ਗਲਤ ਕਰਨਾ, ਜਿਹਦੇ ਲੈ ਕੇ ਇਹਨਾਂ ਨੇ ਆਪਣਾ ਰੂਟ ਚੇਂਜ ਕਰ ਲਿਆ।
ਹਾਂ, ਠੀਕ ਹੈ। ਹਾਂ ਹਾਂ। ਅੱਛਾ।
ਸਾਰੇ ਇੱਥੇ ਦਾ ਜਿੰਨੇ ਵੀ ਮੁੰਡੇ ਨੇ, ਉਹਨਾਂ ਨੇ ਟੋਟਲ ਹੋਟਲ ਪਾਇਆ।
ਹਾਂ, ਠੀਕ ਹੈ।
ਹੁਣ ਹੋਟਲ ਵਿੱਚ ਆਪਣਾ ਹੋਟਲ ਚਲਾ ਰਿਹਾ।
ਹੂੰ
ਸਾਰੇ ਕੋਲ ਫੋਰ ਵੀਲਰ ਨੇ।
ਹੂੰ
ਸਾਰੇ ਜਿੰਨੇ ਹੋਟਲ ਬਣਾਇਆ, ਸਭ ਕੋਲ ਫੋਰ ਵੀਲਰ ਹੈ।
ਆਪਣਾ ਕਾਰੋਬਾਰ ਕਰਦੇ ਆ।
ਆਪਣਾ ਚੰਗਾ ਮਕਾਨ, ਚੰਗਾ ਬੱਚੇ ਨੂੰ ਚੰਗੇ ਸਕੂਲ ਵਿੱਚ ਪੜ੍ਹਾ ਰਿਹਾ।
ਠੀਕ ਹੈ। ਹਾਂ, ਠੀਕ ਹੈ।
ਲੇਕਿਨ ਉਹੀ ਬੰਦਾ ਇੱਕ ਸਮੇਂ ਗੁਰਦੁਆਰੇ ਦਾ ਨੌਕਰੀ ਕਰਦਾ ਸੀ ਤੇ ਕਮੇਟੀ ਉਹਨੂੰ ਵੈਲੂ ਨਹੀਂ ਦੇਣਾ, ਸਹੀ ਤਰ੍ਹਾਂ ਤਨਖਾਹ ਨਹੀਂ ਦੇਣਾ, ਠੀਕ ਹੈ।
ਹਾਂ। ਹੂੰ। ਹੂੰ। ਹੂੰ।
ਤੇ ਉਹ ਆਪਣਾ ਹੁਣ ਇਸ ਪਿੰਡ ਦਾ ਜਿਹੜਾ ਲੋਕ ਹੈ, ਪਹਿਲੇ ਸਾਡੇ ਬਜ਼ੁਰਗ ਜਿਹੜੇ ਸੀ ਉਹ ਗਿਆਨੀ ਲਾਈਨ ਵਿੱਚ ਸੀ, ਉਹਨਾਂ ਦੇ ਬੱਚੇ ਵੀ ਗਿਆਨੀ ਲਾਈਨ ਵਿੱਚ ਸੀ, ਠੀਕ ਹੈ।
ਹੂੰ ਜੀ। ਹਾਂ। ਹਾਂ।
ਜਦੋਂ ਕਮੇਟੀ ਦਾ ਜਦੋਂ ਉਹਨਾਂ ਨੂੰ ਸਤਿਕਾਰ ਨਹੀਂ ਮਿਲਿਆ ਤੇ ਉਹ ਫਿਰ ਆਪਣਾ ਲਾਈਨ ਚੇਂਜ ਕਰ ਲਿਆ, ਸਾਰੇ ਹੋਟਲ ਪਾ ਲਿਆ, ਕੋਈ ਮਖਾਣੇ ਦਾ ਕੰਮ ਕਰ ਰਿਹਾ, ਕੋਈ ਮੱਕੀ ਦਾ ਬਿਜ਼ਨਸ ਕਰ ਰਿਹਾ, ਕੋਈ ਗੱਡੀ ਚਲਾ ਰਿਹਾ।
ਹਾਂ। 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 ਹਾਂ।
ਤੇ ਇੱਥੇ ਦਾ ਸਰਦਾਰ, ਇੱਥੇ ਦਾ ਇਲਾਕਾ ਬਹੁਤ ਸ਼ਾਂਤੀ ਹੈ, ਸਾਰੇ ਸਿੱਖੀ ਸਰੂਪ ਵਿੱਚ ਹੈ।
ਅੱਛਾ ਅਮਰ ਜੀ, ਇੱਕ ਹੋਰ ਮੈਂ ਤੁਹਾਡੇ ਨਾਲ ਵਿਚਾਰ ਸਾਂਝਾ ਕਰਨਾ ਵੀ ਜਦੋਂ ਬੱਚੇ ਜਵਾਨ ਹੁੰਦੇ ਆ, ਸਾਡੀਆਂ ਬੇਟੀਆਂ ਜਵਾਨ ਹੁੰਦੀਆਂ, ਅਸੀਂ ਸ਼ਾਦੀਆਂ ਦੇ ਚੱਕਰ 'ਚ ਪੈਂਦੇ ਆ, ਫਿਰ ਉਹ ਜਿਹੜਾ ਸਾਡਾ ਸ਼ਾਦੀ ਦਾ ਸਿਸਟਮ ਹੈ ਉਹ ਫਿਰ ਕਿਵੇਂ ਚੱਲਦਾ ਹੈ?
ਹਾਂਜੀ,
ਲਾਗ ਦੇ ਪਿੰਡਾਂ ਵਿੱਚ ਸ਼ਾਦੀ ਕਰਦੇ ਕਿ ਪੰਜਾਬ 'ਚ?
ਦੇਖੋ, ਪਹਿਲੇ ਤੇ ਪੰਜਾਬ ਵਿੱਚ ਵੀ ਬਹੁਤ ਇਸ ਪਿੰਡ ਦਾ ਕੁੜੀਆਂ ਗਈਆਂ ਨੇ।
ਅੱਛਾ।
ਬਹੁਤ ਜ਼ਿਆਦਾ ਕੁੜੀਆਂ ਗਈਆਂ ਨੇ ਇੱਥੋਂ, ਕੁਝ ਕੁੜੀਆਂ ਉਧਰੋਂ ਵੀ ਆਈਆਂ ਨੇ।
ਹੂੰ। ਅੱਛਾ।
ਇੱਧਰ ਪਹਿਲੇ ਇੱਥੇ ਗੁਰੂ ਨਾਨਕ ਨਾਮ ਲੇਵਾ ਸੀ, ਫਿਰ ਗੁਰੂ ਜੀ ਆਏ ਨੇ ਗੁਰੂ ਤੇਗ ਬਹਾਦਰ ਸਾਹਿਬ ਉਹ ਫਿਰ ਇੱਥੇ ਸਿੱਖੀ ਜਰਾ ਹੈਗਾ, ਫਿਰ ਸਿੱਖੀ ਉਸ ਹਿਸਾਬ ਨਾਲ ਰਿਹਾ।
ਹੂੰ। ਜੀ, ਹੂੰ।
ਫਿਰ ਗੁਰੂ ਤੇ ਫਿਰ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਨੇ ਜਦੋਂ ਅੰਮ੍ਰਿਤਪਾਨ ਛਕਾਇਆ ਹੈ, ਗਿੱਦੜ ਤੋਂ ਸ਼ੇਰ ਬਣਾਇਆ, ਫਿਰ ਇੱਥੇ ਦਾ ਸਿੱਖ ਅੰਮ੍ਰਿਤ ਛਕਿਆ।
ਹੂੰ। ਹੂੰ, ਹੂੰ। ਹੂੰ।
ਠੀਕ ਹੈ। ਫਿਰ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਨੇ ਮਸੰਦਾਂ ਨੂੰ ਸਾੜਿਆ ਤੇਲ ਵਿੱਚ ਪਾ ਕੇ, ਉਹ ਵੀ ਹੁਕਮਨਾਮਾ ਇੱਥੇ ਹੈ।
ਹੂੰ। ਹੂੰ। ਹੂੰ।
ਪਹਿਲੇ ਪੁਰਾਤਨ ਗ੍ਰੰਥ ਜਰਾ ਹੱਥ ਲਿਖਤ ਗ੍ਰੰਥ ਉਹ ਵੀ ਇੱਥੇ ਹੈ।
ਹੂੰ।
ਇੱਥੇ ਹੋਰ ਵੀ ਬਹੁਤ ਸਾਰੇ ਡਾਕੂਮੈਂਟਸ ਹੈ।
ਠੀਕ ਹੈ।
ਇੱਥੇ ਸਾਡੇ ਸਿੱਖਾਂ ਨੂੰ ਪਹਿਲੇ ਕਹਿੰਦਾ ਸੀ ਪਠਾਨ ਹੈਗਾ, ਖਾਨ ਹੈਗਾ, ਵੱਡੇ ਵੱਡੇ ਦਾੜੀਆਂ ਰੱਖੇ ਹੋਏ ਨੇ।
ਹੂੰ। ਹੂੰ। ਹੂੰ।
ਫਿਰ ਇੱਥੇ ਫਿਰ ਇੱਥੇ ਦਾ ਜਿਹੜਾ ਸਿੱਖ ਹੈ ਉਹ ਗਿਆ ਦਰਭੰਗਾ ਮਹਾਰਾਜ ਕੋਲ, ਉਹ ਜਾ ਕੇ ਦਰਭੰਗਾ ਮਹਾਰਾਜ ਨੂੰ ਕਿਹਾ ਤੇ ਦਰਭੰਗਾ ਮਹਾਰਾਜ ਕਿਹਾ ਤੇ ਇੱਥੇ ਕੱਠੜ ਹਿੰਦੂ ਹੈ, ਹਿੰਦੂ ਤੋਂ ਵੀ ਉੱਤੇ ਕੱਠੜ ਹਿੰਦੂ ਹੈ।
ਹੂੰ। ਹੂੰ।
ਤੇ ਉੱਥੋਂ ਪੰਜ ਪੰਡਿਤ ਨੂੰ ਭੇਜਿਆ ਇੱਥੇ ਪ੍ਰਚਾਰ ਕਰਨ ਵਾਸਤੇ ਕਿ ਇਹ ਹਿੰਦੂ ਨਹੀਂ, ਕੱਠੜ ਹਿੰਦੂ ਹੈ, ਤੇ ਇਹਦੇ ਨਾਲ ਤੁਸੀਂ ਆਪਸ ਵਿੱਚ ਭਾਈਚਾਰੇ ਦਾ ਰਿਲੇਸ਼ਨ ਪਾਓ, ਇਹਨਾਂ ਨੂੰ ਦੁਤਕਾਰੋ ਨਹੀਂ, ਇਹਨਾਂ ਨੂੰ ਮਿਲ ਜੁਲ ਕੇ ਇਹਨਾਂ ਇਹਦੇ ਕੋਲ ਰਹੋ, ਇਹਨਾਂ ਨਾਲ ਰਹੋ।
ਹੂੰ। ਅੱਛਾ। ਹੂੰ। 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 ਹੂੰ।
ਫਿਰ ਇੱਥੇ ਦੋ ਸਟੇਟ ਹੋਇਆ, ਇੱਕ ਭਵਾਨੀਪੁਰ ਸਟੇਟ, ਇੱਕ Laksmipur ਸਟੇਟ।
ਹੂੰ। ਅੱਛਾ।
Bhawanipur state Gurprasad Singh, Laxmipur state Gokul Singh.
ਹੂੰ। ਹੂੰ।
ਇੱਥੇ ਬਾਰਾਂ ਬਾਰਾਂ ਹਜ਼ਾਰ ਏਕੜ ਦਾ ਜ਼ਮੀਨ ਦਾ ਮਾਲਕ ਰਿਹਾ ਹੈ ਇਸ ਇਲਾਕੇ ਵਿੱਚ ਸਰਦਾਰ।
ਠੀਕ ਹੈ। ਠੀਕ ਠੀਕ।
ਹੁਣ ਵੀ ਸਰਦਾਰ ਦਾ ਖੇਤੀ ਮੁੱਖ ਹੈ।
ਹੂੰ।
ਠੀਕ ਹੈ।
ਠੀਕ ਹੈ।
ਉਹਦੇ ਬਾਅਦ ਫਿਰ ਇੱਥੇ ਬਾਬਾ ਗੁਰਦੱਤ ਸਿੰਘ ਕਾਮਾਘਾਟਾ ਮਾਰੂ, ਉਹ ਦਸ ਸਾਲ ਇੱਥੇ ਰਿਹਾ।
ਹੂੰ। ਅੱਛਾ।
ਜਦੋਂ ਅੰਗਰੇਜ਼ ਉਹਨਾਂ ਨੂੰ ਪਿੱਛਾ ਕੀਤਾ ਫੜਨ ਵਾਸਤੇ, ਦਸ ਸਾਲ ਇੱਥੇ ਰਿਹਾ ਉਹ।
ਹੂੰ।
ਉਹ ਆਪਣੇ ਮੁੰਡੇ ਦਾ ਸ਼ਾਦੀ ਬਲਵੰਤ ਸਿੰਘ ਦਾ ਕੀਤਾ ਇੱਥੇ ਹੀ ਉਚਲਾ।
ਅੱਛਾ।
ਹਾਂਜੀ।
ਠੀਕ ਹੈ।
ਤੇ ਉਹ ਉਚਲਾ ਕੀਤਾ, ਫਿਰ ਉਹਨਾਂ ਦੇ ਪਰਿਵਾਰ ਵਿੱਚੋਂ ਫਿਰ ਕੁੜੀਆਂ ਇੱਧਰ ਦਾ ਉੱਧਰੋਂ ਆਉਣ ਲੱਗਿਆ, ਫਿਰ ਇੱਧਰੋਂ ਵੀ ਜਾਣ ਲੱਗਿਆ।
ਠੀਕ ਠੀਕ।
ਹੁਣ ਵੀ ਬਹੁਤ ਜ਼ਿਆਦਾ ਕੁੜੀਆਂ ਪੰਜਾਬ ਵਿੱਚ ਬਹੁਤ ਜਗ੍ਹਾ ਵਿੱਚ ਇੱਥੇ ਦਾ ਕੁੜੀਆਂ, ਜਿਵੇਂ ਖੁਸ ਤੇਜਾ ਵੇਲਾ ਪਿੰਡ, ਮਲੇਸ਼ਵਰ ਪ੍ਰਸਾਦ ਸਿੰਘ ਦਾ ਕੁੜੀ ਤੇਜਾ ਵੇਲਾ ਪਿੰਡ, ਫਿਰ ਰਣਜੀਤ ਅਬਰਨੀਓ ਅੰਮ੍ਰਿਤਸਰ।
ਠੀਕ ਹੈ। ਹੂੰ। ਅੱਛਾ।
ਤੇ ਇਸ ਤਰ੍ਹਾਂ ਕਰਕੇ ਬਹੁਤ ਇੱਥੇ ਦਾ ਕੁੜੀਆਂ
ਰਿਸ਼ਤੇਦਾਰੀਆਂ ਰਿਸ਼ਤੇਦਾਰੀਆਂ ਬਣ ਗਈਆਂ, ਰਿਸ਼ਤੇਦਾਰੀਆਂ ਬਣ ਗਈਆਂ।
ਫਿਰ ਸਾਡਾ ਜਿਹੜਾ ਸ਼ਾਦੀ ਹੁੰਦਾ ਇਲਾਵਾ ਫਿਰ ਹੀ ਚਾਰ ਹੁੰਦੇ ਨੇ।
ਹਾਂ।
ਆਨੰਦ ਕਾਰਜ ਜਿਹਨੂੰ ਅਸੀਂ ਕਹਿੰਦੇ ਹਾਂਜੀ।
ਅਸੀਂ ਵੀ ਆਨੰਦ ਕਾਰਜ।
ਇਸੇ ਗੁਰੂ ਸਾਹਿਬ ਜੀ ਦੇ, ਗੁਰੂ ਗ੍ਰੰਥ ਸਾਹਿਬ ਜੀ ਦੇ ਸਾਹਮਣੇ ਚਾਰ ਲਾਵਾਂ ਹੁੰਦੇ ਨੇ, ਹੈ ਨਾ।
ਹੂੰ।
ਫਿਰ ਉਹ ਫਿਰ ਅਰਦਾਸ ਹੁੰਦੇ ਨੇ, ਜਿਸ ਤਰ੍ਹਾਂ ਮਤਲਬ ਗੁਰਮਤ ਮਰਿਆਦਾ ਨਾਲ ਹੀ ਇੱਥੇ ਸਭ ਕੁਝ। ਜਿਵੇਂ ਮੁੰਡਾ ਕੁੜੀ ਅੰਮ੍ਰਿਤ ਨਹੀਂ ਛਕਿਆ, ਉਹਨੂੰ ਅੰਮ੍ਰਿਤ ਛਕਾ ਕੇ ਫਿਰ ਸ਼ਾਦੀ ਹੋਏਗਾ।
ਠੀਕ। ਠੀਕ।
ਅੰਮ੍ਰਿਤ ਨਹੀਂ ਛਕਿਆ ਹੈ ਤੇ ਸ਼ਾਦੀ ਨਹੀਂ ਹੋਏਗਾ।
ਸੋ ਸਾਡੇ ਚੈਨਲ ਤੋਂ ਤੁਹਾਨੂੰ ਦੁਨੀਆ ਭਰ ਦੇ ਵਿੱਚ ਸੰਗਤਾਂ ਦੇਖ ਰਹੀਆਂ ਹੈ, ਤੁਸੀਂ ਸੰਗਤਾਂ ਨੂੰ ਕੀ ਕਹਿਣਾ ਚਾਹੋਗੇ?
ਸੰਗਤਾਂ ਨੂੰ ਇਹ ਕਹਿਣਾ ਚਾਹਾਂਗਾ ਕਿ ਅਸੀਂ ਬਿਹਾਰ ਦੇ ਸਿੱਖ ਹਾਂ, ਸਾਡੇ ਨਾਲ ਇਹ ਨਾ ਕਿਹਾ ਕਰੋ ਕਿ ਇਹ ਬਿਹਾਰ ਦਾ ਭਈਆ ਹੈਗਾ।
ਠੀਕ ਹੈ।
ਠੀਕ ਹੈ।
ਹਾਂ।
ਤੁਸੀਂ ਵੀ ਗੁਰਸਿੱਖ ਹੋ ਗੁਰੂ ਸਾਹਿਬ ਦੇ, ਅਸੀਂ ਵੀ ਗੁਰਸਿੱਖ ਹਾਂ।
ਹਾਂ। ਹੂੰ।
ਇੱਕੋ ਹੀ ਖੰਡੇ ਪਾਹੁਲ ਦਾ ਤੁਸੀਂ ਵੀ ਅੰਮ੍ਰਿਤ ਛਕੇ ਹੋ, ਅਸੀਂ ਵੀ ਛਕੇ ਹੋਏ ਹਾਂ।
ਠੀਕ। ਠੀਕ ਹੈ।
ਜਿਸ ਸਮੇਂ ਔਰੰਗਜ਼ੇਬ ਦੇ ਸਾਹਮਣੇ ਜਿਸ ਸਮੇਂ ਕਿਸੇ ਦਾ ਚੱਲਦਾ ਨਹੀਂ ਸੀ, ਇੱਥੇ ਦਾ ਸਿੱਖ ਅੰਮ੍ਰਿਤ ਛਕ ਕੇ ਗੁਰੂ ਵਾਲਾ ਬਣਿਆ।
ਹੂੰ। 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 ਠੀਕ ਹੈ।
ਉਹ ਔਰੰਗਜ਼ੇਬ ਦੇ ਸੈਨਾਪਤੀ ਨਾਲ ਵੀ ਟੱਕਰ ਲਿਆ ਇੱਥੇ ਦਾ ਸਿੱਖ।
ਹੂੰ। ਹੂੰ।
ਤੇ ਲੋਕ ਕਹਿੰਦੇ ਨੇ ਇਹ ਕਿਵੇਂ ਸਿੱਖ ਬਣ ਗਿਆ? ਸਿੱਖ ਤੇ ਅਸੀਂ ਪੁਰਾਤਨ ਹਾਂ।
ਹੂੰ। ਹੂੰ।
ਜਿਸ ਸਮੇਂ ਸਿੱਖਾਂ ਦਾ ਮੁੱਲ ਪੈਂਦਾ ਸੀ ਟਕੇ ਟਕੇ ਤੇ, ਉਸ ਸਮੇਂ ਇੱਥੇ ਦਾ ਸਿੱਖ ਬਣਿਆ ਆ।
ਹੂੰ। ਹੂੰ।
ਇਹ ਕੋਈ ਨਵਾਂ ਸਿੱਖ ਨਹੀਂ ਹੈ, ਬਹੁਤ ਪੁਰਾਤਨ ਸਿੱਖ ਇੱਥੇ ਦਾ ਵਸਿਆ ਆ।
ਠੀਕ ਹੈ। ਠੀਕ। ਠੀਕ।
ਹੋਰ ਕੋਈ ਸਵਾਲ ਹੈ ਇੱਥੇ?
ਸੋ ਬਹੁਤ ਬਹੁਤ ਧੰਨਵਾਦ, ਬਹੁਤ ਬਹੁਤ ਧੰਨਵਾਦ।
ਬਹੁਤ ਬਹੁਤ ਧੰਨ।
ਸੋ ਇਸ ਸੋ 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 ਇਹ ਸਨ ਸਾਡੇ ਨਾਲ
ਬੋਲੇ ਸੋ ਨਿਹਾਲ। ਸਤਿ ਸ੍ਰੀ ਅਕਾਲ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਇਹ ਸਨ ਸਾਡੇ ਨਾਲ।